ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਸਭ ਤੋਂ ਪਹਿਲਾਂ ਤਾਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਪੰਜਾਬ ਦੇ ਜਿਹੜੇ ਮਾੜੇ ਹਾਲਾਤ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਠੀਕ ਕਰੇ ਤੇ ਉਹਨਾਂ ਪਰਿਵਾਰਾਂ ਉੱਪਰ ਮਿਹਰ ਭਰਿਆ ਹੱਥ ਰੱਖੇ। ਖਾਸ ਗੱਲ ਕੀ ਹੈ ਜੋ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਭਰਿਆ ਹੈ, ਪਿੰਡਾਂ ਦੇ ਪਿੰਡ, ਦਰਜਨਾਂ ਦੇ ਦਰਜਨਾਂ, ਸੈਂਕੜਿਆਂ ਦੇ ਸੈਂਕੜੇ ਪਿੰਡ ਜਿਹੜੇ ਹਨ ਉਹ ਪਾਣੀ ਦੀ ਮਾਰ ਹੇਠ ਹਨ। ਸਰਕਾਰੀ ਸਹੂਲਤਾਂ ਜਿਹੜੀਆਂ ਪਹੁੰਚ ਰਹੀਆਂ ਉਹ ਸਭ ਨੂੰ ਪਤਾ ਹੈ। ਹੋਰ ਜਿਹੜੀਆਂ ਸਮਾਜਿਕ ਸੰਸਥਾਵਾਂ ਹਨ ਉਹ ਆਪੋ ਆਪਣਾ ਜ਼ੋਰ ਅਤੇ ਵਾਹ ਲਾ ਰਹੇ ਹਨ। ਗੱਲ ਕੀ ਹੈ ਕਿ ਪੰਜਾਬ ਨੂੰ ਜਿਹੜਾ ਹੈ ਉਹ ਪੈਰਾਂ ਸਿਰ ਸਿਰਫ ਆਪਣੇ ਪੰਜਾਬੀ ਹੀ ਕਰਨਗੇ, ਹੋਰ ਕਿਸੇ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ। ਸੋ ਬੇਨਤੀ ਇਹ ਸੀ ਕਿ ਕਿਸ਼ਤੀਆਂ ਜਿਹੜੀਆਂ ਹਨ ਨਾ ਉਹ ਪਹਿਲਾਂ ਤੋਂ ਹੀ ਬਹੁਤ ਘੱਟ ਹਨ। ਇਹ ਕਹਿ ਲਓ ਵੀ ਇੱਕ ਪਿੰਡ ਦੇ ਹਿੱਸੇ ਇੱਕ ਵੀ ਨਹੀਂ ਆਉਂਦੀ ਅਤੇ ਫਿਰ ਉਹਨਾਂ ਕਿਸ਼ਤੀਆਂ ਦੀ ਆਪਣੀ ਇੱਕ ਜਿਹੜੀ ਹੈ ਉਹ ਸਮਰੱਥਾ ਹੁੰਦੀ ਹੈ ਕਿ ਇਸ ਤੋਂ ਵੱਧ ਉਹ ਵਜ਼ਨ ਭਾਰ ਨਹੀਂ ਉਠਾ ਸਕਦੀਆਂ। ਹੋ ਕੀ ਰਿਹਾ ਹੈ ਕਿ ਜਿਹੜੀਆਂ ਕਿਸ਼ਤੀਆਂ ਰੈਸਕਿਊ ਵਾਸਤੇ ਲੋਕਾਂ ਨੂੰ ਲੈਣ ਵਾਸਤੇ ਉੱਧਰੋਂ ਵੀ ਪਾਣੀ ਦੇ ਵਿੱਚੋਂ ਬਾਹਰ ਉਹਨਾਂ ਨੂੰ ਕਿਤੇ ਲੈ ਕੇ ਆਉਣ ਵਾਸਤੇ ਜਾਂਦੀਆਂ ਨਾ, ਉਹਨਾਂ ਉੱਪਰ ਇੱਧਰੋਂ ਹੀ ਪਹਿਲੋਂ ਹੀ ਜਿਹੜੇ ਹੈ ਉਹ ਜੇਕਰ ਦਸ ਲੋਕ ਬੈਠ ਸਕਦੇ ਹਨ ਕਿਸ਼ਤੀ 'ਤੇ, ਅਤੇ ਉਹ ਪਹਿਲੋਂ ਹੀ ਇੱਧਰੋਂ ਹੀ ਜਿਹੜੀਆਂ ਹੈਗੀਆਂ ਪੰਜ ਸੱਤ ਅੱਠ ਜਾ ਰਹੇ ਹਨ, ਫਿਰ ਉਹਨਾਂ ਕੋਲ ਰਾਸ਼ਨ ਵੀ ਹੈ ਅਤੇ ਲੈ ਕੇ ਉੱਧਰੋਂ ਸਿਰਫ ਇੱਕ ਦੋ ਹੀ ਵਾਪਸ ਆਉਂਦੇ ਹਨ। ਪੱਤਰਕਾਰ ਵੀਰ ਜਿਹੜੇ ਹਨ, ਜ਼ਰੂਰੀ ਹੁੰਦਾ ਹੈ ਕਿ ਖਬਰਾਂ ਲੋਕਾਂ ਤੱਕ ਪਹੁੰਚਣ। ਅਸਲ ਵਿੱਚ ਹੋ ਕੀ ਰਿਹਾ ਹੈ ਕਿ ਬੇਸ਼ੱਕ ਅਸੀਂ ਮੰਨਦੇ ਹਾਂ ਕਿ ਸੱਚੀਆਂ ਖਬਰਾਂ ਲੋਕਾਂ ਤੱਕ ਪਹੁੰਚਣੀਆਂ ਚਾਹੀਦੀਆਂ ਹਨ। ਗਰਾਊਂਡ ਉੱਪਰ ਕਿਸ ਤਰ੍ਹਾਂ ਦੇ ਹਾਲਾਤ ਹਨ, ਘਰਾਂ ਦੀ ਜਿਹੜੀ ਹੈ ਉਹ ਸਥਿਤੀ ਕਿਸ ਤਰ੍ਹਾਂ ਦੀ ਹੈ ਲੋਕਾਂ ਦੀ, ਜਾਂ ਉੱਥੇ ਜਿਹੜੇ ਮਾਲ ਡੰਗਰ ਪਸ਼ੂ ਹਨ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਹਨ, ਇਸ ਸਭ ਦੀ ਖਬਰ ਸੱਚੀ ਜਿਹੜੀ ਹੈ ਉਹ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ। ਪਰ ਇੰਨਾ ਕੁ ਧਿਆਨ ਰੱਖਿਆ ਜਾਵੇ ਕਿ ਪੱਤਰਕਾਰ ਵੀਰਾਂ ਨੂੰ ਬੇਨਤੀ ਹੈ ਜਾਂ ਜਿਹੜੀਆਂ ਸੰਗਠਨ ਉੱਥੇ ਕਿਸ਼ਤੀਆਂ ਅਤੇ ਬੇੜੀਆਂ ਦਾ ਕੰਮ ਦੇਖ ਰਹੇ ਹਨ ਕਿ ਇੱਧਰੋਂ ਇੱਕ ਜਾਂ ਦੋ ਜਾਣੇ ਜਿਹੜੇ ਹਨ ਉਹ ਜਾਂ ਜਿੰਨੀ ਕੁ ਰਸਦ ਜਿਹੜੀ ਜ਼ਰੂਰੀ ਹੈ ਰਾਸ਼ਨ ਉਹ ਹੀ ਲੈ ਕੇ ਉਹ ਲੈ ਕੇ ਹੀ ਉੱਧਰ ਨੂੰ ਜਾਇਆ ਜਾਵੇ, ਤਾਂ ਜੋ ਉੱਧਰੋਂ ਰੈਸਕਿਊ ਕਰਦੇ ਹੋਏ ਵਾਪਸੀ ਉੱਪਰ ਵੱਧ ਤੋਂ ਵੱਧ ਪਰਿਵਾਰ ਜਿਹੜੇ ਹਨ ਉਹ ਵਾਪਸ ਸੁੱਕੀ ਥਾਂ ਉੱਪਰ ਜਿਹੜੀਆਂ ਥਾਵਾਂ 'ਤੇ ਪਾਣੀ ਨਹੀਂ ਹੈ ਉੱਥੇ ਉਹਨਾਂ ਨੂੰ ਲੈ ਕੇ ਆਇਆ ਜਾ ਸਕੇ। ਸੋ ਹੋ ਕੀ ਰਿਹਾ ਹੈ ਕਿ ਉਹ ਜਦ ਬੇੜੀ ਚੱਲਦੀ ਹੈ ਅਤੇ ਆਪਣੇ ਵਿਊਆਂ ਦੇ ਚੱਕਰ ਦੇ ਵਿੱਚ ਪੱਤਰਕਾਰ ਵੀਰ ਉਹਨਾਂ ਦੇ ਨਾਲ ਉਹਨਾਂ ਦਾ ਸਾਰਾ ਤੇ ਉਹਨਾਂ ਪੱਤਰਕਾਰਾਂ ਦੇ ਨਾਲ ਉਹਨਾਂ ਦੇ ਜਿੰਨੀ ਵੀ ਹੈਲਪਿੰਗ ਟੀਮ ਹੈ, ਉਹ ਲਗਭਗ ਤਿੰਨ ਚਾਰ ਜਾਣੇ ਜਾਂ ਕਈ ਵਾਰ ਉਸ ਤੋਂ ਵੱਧ ਵੀ ਹੁੰਦੇ ਹਨ, ਉਹ ਹੀ ਬੈਠੇ ਹੁੰਦੇ ਹਨ। ਉਹ ਜਾਂਦੇ ਹਨ, ਵੀਡੀਓ ਬਣਾ ਕੇ ਕੋਈ ਦੋ ਘਰਾਂ ਨੂੰ ਰਾਸ਼ਨ ਦੇ ਕੇ ਤੇ ਵਾਪਸ ਆ ਜਾਂਦੇ ਹਨ। ਸੋ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ। ਜਿਹੜੇ ਵੀ ਸੰਗਠਨ ਉੱਥੇ ਅੱਗੇ ਹੋ ਕੇ ਕੰਮ ਕਰ ਰਹੇ ਹਨ ਜਾਂ ਜਿਹੜੇ ਪ੍ਰਸ਼ਾਸਨ ਹੈ, ਉਸ ਨੂੰ ਬੇਨਤੀ ਹੈ, ਜੇਕਰ ਪੱਤਰਕਾਰਾਂ ਨੇ ਜਾਣਾ ਹੈ ਤੇ ਉਹਨਾਂ ਦਾ ਆਪਣਾ ਜਿਹੜਾ ਹੈ ਉਹ ਪ੍ਰਬੰਧ ਹੋਣਾ ਚਾਹੀਦਾ ਹੈ। ਰੈਸਕਿਊ ਕਰਨ ਵਾਲੀਆਂ ਜਿਹੜੀਆਂ ਕਿਸ਼ਤੀਆਂ ਬੇੜੀਆਂ ਹਨ, ਉਹਨਾਂ 'ਤੇ ਜਾਣ ਤੋਂ ਗੁਰੇਜ਼ ਕੀਤਾ ਜਾਵੇ ਤਾਂ ਜੋ ਵੱਧ ਤੋਂ ਵੱਧ ਜਿਹੜੇ ਲੋਕ ਹਨ ਉਹਨਾਂ ਨੂੰ ਸੇਫ ਅਤੇ ਸਹੀ ਜਗ੍ਹਾ ਉੱਪਰ ਲਿਆ।